ਜਿਸ ਤਰ੍ਹਾਂ ਤੁਹਾਨੂੰ ਪਤਾ ਹੈ, ਪਿਛਲੇ 4 ਮਹੀਨੇ ਤੋਂ ਵੱਧ ਸਮੇਂ ਤੋਂ ਸਰਕਾਰ ਦਾ, ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਯੁੱਧ ਨਸ਼ਾ ਵਿਰੁੱਧ ਜਿਹੜਾ ਚੱਲ ਰਿਹਾ, ਉਹਦੇ ਤਹਿਤ ਸਾਡੇ ਮਾਨਯੋਗ ਡੀਆਈਜੀ ਸਰ ਸਰਦਾਰ ਨਾਨਕ ਸਿੰਘ ਜੀ, ਸਾਡੇ ਐਸਐਸਪੀ ਸਾਹਿਬ ਸ਼੍ਰੀ ਮਨਿੰਦਰ ਸਿੰਘ ਜੀ, ਉਹਨਾਂ ਦੇ ਸਖਤ ਹਦਾਇਤਾਂ ਤੇ ਸਾਡਾ ਜਿਹੜਾ ਨਸ਼ਾ ਵਿਰੁੱਧ ਮੁਹਿੰਮ ਚੱਲ ਰਹੀ ਸੀ, ਜਿਹਦੇ ਨਿਗਰਾਨੀ ਸਾਡੇ ਜਿਹੜੇ ਐਸਪੀ ਡੀ ਸਾਹਿਬ ਨੇ ਸ਼੍ਰੀ ਅਦਿੱਤਿਆ ਜੀ, ਸਾਡੀ ਅਟਾਰੀ ਸਬ ਡਿਵੀਜ਼ਨ ਨੂੰ ਉਸ ਵੇਲੇ ਕਾਮਯਾਬੀ ਮਿਲੀ ਹੈ ਜਦੋਂ ਸਾਡੇ ਐਸਐਚਓ ਘਰਿੰਡਾ ਦੀ ਸਾਡੀ ਟੀਮ ਜਿਹੜੀ ਹੈ, ਐਸਆਈ ਰਾਜਵੀਰ ਸਿੰਘ ਹੈ ਇੰਚਾਰਜ ਕਾਨਗੜ੍ਹ, ਇਹਨਾਂ ਕੋਲ ਇਨਫੋਰਮੇਸ਼ਨ ਸੀ ਕਿ ਇੱਕ ਨੌਜਵਾਨ ਜਿਹੜਾ ਵਾ ਨਸ਼ਿਆਂ ਦਾ ਧੰਦਾ ਕਰਦਾ ਹੈ ਤੇ ਉਹ ਸ਼ਹਿਰ ਵੱਲ ਨੂੰ ਬਾਰਡਰ ਸਾਈਡ ਤੋਂ ਜਿਹੜਾ ਵਾ ਖੇਪ ਲੈ ਕੇ ਜਾ ਰਿਹਾ, ਤੇ ਇਸ ਨੂੰ ਰਸਤੇ 'ਚ ਰੋਕਿਆ ਜਦੋਂ ਖਾਸਾ ਓਵਰਬ੍ਰਿਜ ਦੇ ਲਾਗੇ। ਇਸ ਨੂੰ ਚੈੱਕ ਕਰਨ ਤੇ ਇਸ ਨੇ ਜਿਹੜਾ ਬੈਗ ਪਾਇਆ ਸੀ ਪਿੱਠੂ, ਇਹਦੇ ਕੋਲੋਂ ਮੋਟਰਸਾਈਕਲ ਸਵਾਰ ਸੀਗਾ। ਇਹਨੂੰ ਜਦੋਂ ਚੈੱਕ ਕੀਤਾ, ਇਹਦੇ ਕੋਲੋਂ 6 ਕਿਲੋ ਹੈਰੋਇਨ ਜਿਹੜੀ ਆ ਉਹ ਬਰਾਮਦ ਹੋਈ ਹੈ। ਇਹਨੇ ਆਪਣੀ ਟੀਮ ਨਾਲ ਰੋਕ ਕੇ ਇਹਨੂੰ ਜਿਹੜਾ ਬਰਾਮਦ ਕੀਤਾ, ਜੋ ਕਾਰਵਾਈ ਅਮਲ 'ਚ ਲਿਆਂਦੀ ਗਈ ਆ। ਇਸ ਦਾ ਨਾਂ ਜਿਹੜਾ ਵਾ ਜੋਬਨਪ੍ਰੀਤ ਸਿੰਘ ਸਨ of Harbhajan Singh, ਵਾਸੀ ਨਾਰਲੀ, ਥਾਣਾ ਖਾਲੜਾ। ਇਹ ਖੇਪ ਇਹਦੇ ਕੋਲ 6 ਕਿਲੋ ਦੀ ਬਰਾਮਦ ਜਿਹੜੀ ਇਹਦੇ ਹੋਈ ਹੈ ਔਰ ਇਹਦੇ ਸਬੰਧ ਜਿਹੜਾ ਮੋਬਾਈਲ ਸਰਚ ਕਰਨ ਤੇ ਜਿਹੜਾ ਇਹ ਖੇਪ ਪਾਕਿਸਤਾਨ ਤੋਂ ਮੰਗਵਾਈ ਸੀ ਇਹਨੇ, ਉੱਥੇ ਬੇਸਡ ਸਮਗਲਰ ਜਿਹੜਾ ਇੱਕ ਹੈਗਾ ਉਹਨਾਂ ਦਾ ਸੰਬੰਧ ਹੈ ਇਹਦੇ ਨਾਲ, ਉੱਥੋਂ ਇਹ ਖੇਪ ਬਣਾ ਕੇ ਜਿਹੜੀ ਅਸੀਂ ਇਹ ਬਰਾਮਦ ਕੀਤੀ ਹੈ। ਇਹਦੇ ਖਿਲਾਫ ਅਸੀਂ ਮੁਕੱਦਮਾ ਨੰਬਰ 295 ਜੁਰਮ 21C 885 NDPS act ਦਾ ਥਾਣਾ ਘਰਿੰਡਾ ਸਾਡਾ ਜਿਹੜਾ ਸਬ ਡਿਵੀਜ਼ਨ ਦਾ, ਉਹਦੇ ਚ ਦਰਜ ਕੀਤਾ। ਬਾਕੀ ਇਹਦੀ ਜਿਹੜੀ ਅੱਗੇ ਤਫਤੀਸ਼ ਜਿਹੜੀ ਜਾਰੀ ਹੈ ਕਿ ਹੋਰ ਇਹ ਕਿਹਨੂੰ ਇਹਨੇ ਸਪਲਾਈ ਕਰਨਾ ਸੀ, ਉਹ ਅਸੀਂ ਤਹਿਕੀਕਾਤ ਕਰ ਰਹੇ ਹਾਂ।
ਕਿੰਨੀ ਉਮਰ ਕਿੰਨੀ ਸਰ ਇਹਦੀ?
ਇਹਦੀ 23-24 ਸਾਲ ਉਮਰ ਹੈ।
ਇਹ ਜਿੰਨੀ ਇਹਦੀ ਛੋਟੀ ਉਮਰ ਹੈ ਜਾਂ ਜਿੱਦਾਂ ਦਾ ਇਹਦਾ ਸਿਸਟਮ ਆ, ਇਹ ਲੱਗਦਾ ਕਿ ਇਕੱਲਾ ਸੀ ਕਿ ਨਾਲ ਸਾਥੀ ਵੀ ਹੋਣਗੇ ਇਹਦੇ?
ਉਹ ਕੋਸ਼ਿਸ਼ ਕਰ ਰਹੇ ਹਾਂ ਨਾ, ਸਮਾਂ ਥੋੜਾ ਸੀਗਾ, ਕੱਲ ਲੇਟ ਆਵਰ ਦਾ ਪਰਚਾ ਹੈ। ਬਾਕੀ ਇਹਦੀ ਛਾਣਬੀਨ ਅੱਜ ਰਿਮਾਂਡ ਲੈ ਕੇ ਹੋਰ ਗੱਲ ਕਰਾਂਗੇ ਕਿ ਇਹ ਪਾਕਿਸਤਾਨ ਤੋਂ ਕਿੱਥੋਂ ਕਿੱਥੋਂ ਮੰਗਾਈ ਹੈ ਤੇ ਇਹਨੇ ਸਪਲਾਈ ਕਿਹਨੂੰ ਕਰਨੀ ਸੀ।
ਇਹ ਵੀ ਗੱਲ ਤੁਹਾਡੇ ਧਿਆਨ ਦੇ ਵਿੱਚ ਕੋਈ ਸੀ ਕੁਛ ਕਿਸੇ ਹੋਰ ਵੀ ਇਹਦੇ ਲਿੰਕ ਹੋਣ ਜਾਂ ਹੋਰ ਕੋਈ ਕੇਸ ਇਹਦੇ ਕੋਲ ਹੋਵੇ ਜਾਂ ਇਹਦੇ ਸਾਥੀਆਂ ਕੋਲ ਹੋਵੇ ਕੋਈ?
ਅੱਗੋਂ ਹੋ ਸਕਦੀ ਹੈ। ਇਹਦੇ ਬਾਰੇ ਹੁਣ ਬਸ ਪੇਸ਼ ਕਰਨ ਚੱਲੇ ਹਾਂ। ਇਹਦਾ ਜੱਜ ਸਾਹਿਬ ਦੇ ਪੁਲਿਸ ਰਿਮਾਂਡ ਲੈ ਕੇ ਫਿਰ ਇਹਦੀ ਛਾਣਬੀਨ ਦੁਬਾਰਾ ਸਟਾਰਟ ਕਰਾਂਗੇ।
ਇਹਦੇ ਨਾਲ ਰੇਡ ਕੀਤੀ
ਪਹਿਲਾਂ ਵੀ ਕੋਈ ਮਾਮਲੇ
ਇਹ ਪਹਿਲਾਂ ਇੱਥੇ ਮਾਮਲਾ ਖੁਦ ਤੇ ਦਰਜ ਨਹੀਂਗਾ, ਸੰਬੰਧ ਇਹਦੇ ਜਿਹੜਾ ਫੋਨ ਚੈੱਕ ਕਰਨ ਤੇ ਪਤਾ ਲੱਗਾ ਕਿ ਹੈਗੇ।
ਸਰ, ਕੋਈ ਪਤਾ ਲੱਗਾ ਪਾਕਿਸਤਾਨ ਚ ਕਿਸ ਤਸਕਰ ਦੇ ਸੰਪਰਕ ਚ ਸੀ, ਕੋਈ ਨਾਮ ਸਾਹਮਣੇ ਆਇਆ?
ਉਹ ਐਸ ਪਤਾ ਲੱਗ ਗਿਆ, ਫੋਨ 'ਚ ਨੰਬਰ ਵੀ ਹੈਗੇ ਆ, ਲੇਕਿਨ ਇਸ ਵੇਲੇ ਡਿਸਕਲੋਜ਼ ਨਹੀਂ ਕਰਾਂਗੇ, ਬਾਅਦ 'ਚ ਤੁਹਾਨੂੰ ਸਾਰਾ ਕੁਝ ਦੱਸਿਆ ਜਾਊਗਾ।
ਇਹਨੂੰ ਨਾਲ ਲੈ ਕੇ ਵੀ ਰੇਡ ਕੀਤੀ ਕੋਈ ਇਹਦੇ ਟਿਕਾਣੇ ਤੇ, ਜਿਹੜੇ ਨਾਰਲੀ ਦਾ ਰਹਿਣ ਵਾਲਾ, ਨਾਰਲੀ ਕੀਤੀ
ਹਾਂਜੀ, ਨਾਰਲੀ ਥਾਣਾ ਖਾਲੜਾ।
ਤੇ ਕੀਤੀ ਰੇਡ ਜਾਂ ਮਤਲਬ ਕਿਸੇ ਹੋਰ
ਆ ਨਹੀਂ, ਉੱਥੇ ਕੀਤੀ ਸੀ, ਉੱਥੋਂ ਨਹੀਂ ਅਜੇ ਕੁਝ ਹੋਰ ਮਿਲਿਆ। ਫਿਰ ਇਹ ਖੇਪ ਮਿਲੀ ਆ, ਬਾਕੀ ਦੀ ਪੁੱਛਗਿੱਛ ਦੇ ਦੌਰਾਨ ਪਤਾ ਲੱਗੂਗਾ ਹੋਰ।
ਸਰ, ਇਹ ਕਦੋਂ ਤੋਂ ਐਕਟਿਵ ਸੀ ਉੱਥੇ ਕੰਮ?
ਸਰ, ਕਿੰਨੀ ਛੋਟੀ ਉਮਰ ਨਾਲ?
ਇਹ ਇੱਕ ਸਾਲ ਤੋਂ।
ਠੀਕ ਸਰ।
ਇੱਕ ਸਾਲ।
ਤੇ ਹੁਣ ਤੱਕ ਕਿੰਨੀਆਂ ਖੇਪਾਂ ਕਰ ਚੁੱਕੇ?
ਉਹਦੇ ਬਾਰੇ ਨਹੀਂ ਅਜੇ ਇਹਨੇ ਕਲੀਅਰ ਕੀਤਾ, ਲੇਕਿਨ ਸਾਲ ਤੋਂ ਐਕਟਿਵ ਹੈ, ਇਹਦੀ ਪੁੱਛਗਿੱਛ ਦੇ ਦੌਰਾਨ ਪਤਾ ਲੱਗਾ ਮੋਬਾਈਲ ਦੇ ਹਿਸਾਬ।
ਕੰਮ ਕੀ ਕਰਦਾ ਸਰ?
ਇਹ ਫ੍ਰੀ ਹੈ ਪਲੱਸ 2 ਤੋਂ ਬਾਅਦ।
ਈਜ਼ੀ ਮਨੀ ਨੂੰ ਲੈ ਕੇ ਸਾਰਾ ਕੁਝ ਕਰ ਰਹੇ?
ਇਹ earning money, short earning money.